ਪਰ ਸਾਡੇ ਜਿਹੜੇ ਆਗੂ ਸਾਹਿਬਾਨ ਨੇ ਉਹ ਵੀ ਸਿਆਣੇ ਨੇ, ਸੁਲਝੇ ਹੋਏ ਨੇ। ਆਪਾਂ ਜੇ ਉਹ ਸਿਆਣਪ ਦੀ ਗੱਲ ਕਰਦੇ ਆ, ਕੋਈ ਰਣਨੀਤੀ ਘੜ ਕੇ ਅੱਗੇ ਵਧਣ ਦੀ ਗੱਲ ਕਰਦੇ ਆ, ਤਾਂ ਸਾਡੀ ਨੌਜਵਾਨੀ ਉਹਨਾਂ ਨੂੰ ਗਦਾਰ ਕਹਿਣਾ ਸ਼ੁਰੂ ਕਰ ਦਿੰਦੀ ਆ, ਵਿਕਾਊ ਕਹਿਣਾ ਸ਼ੁਰੂ ਕਰ ਦਿੰਦੀ ਆ। ਨਹੀਂ ਯਾਰ, ਇਸ ਤਰ੍ਹਾਂ ਨਹੀਂ। ਅਸੀਂ ਨੁਕਸਾਨ ਘੱਟ ਕਰਾਉਣਾ ਤੇ ਅਸੀਂ ਫਾਇਦਾ ਜ਼ਿਆਦਾ ਲੈਣਾ, ਜਿੱਤਣਾ ਸੰਘਰਸ਼ ਹੈ। ਕਿ ਸਰਕਾਰਾਂ ਹਮੇਸ਼ਾ ਹੀ ਅੰਦੋਲਨਾਂ ਨੂੰ ਹਿੰਸਕ ਕਰਾਉਂਦੀਆਂ ਨੇ, ਚਾਹੇ ਆਪਣੇ ਬੰਦੇ ਵਾੜ ਕੇ ਕਰਾਉਣ, ਚਾਹੇ ਉਹ ਉਕਸਾਉਣ। ਤਾਂ ਆਪਾਂ ਇਹਨਾਂ ਗੱਲਾਂ ਤੋਂ ਮੇਰਾ ਵੀ ਗੁਰੇਜ਼ ਕਰਿਓ। ਮੈਂ ਸਮਝਦਾ ਜਿਹੜਾ ਬੰਦਾ ਅੱਜ ਇਹ ਮੋਰਚੇ ਦੇ ਖਿਲਾਫ ਬੋਲਦਾ ਪੰਜਾਬ ਦਾ ਗੱਦਾਰ ਆ। ਇੱਕ ਪਾਸੇ bhagwant mann ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਕਿਸਾਨਾਂ ਨਾਲ ਆ। ਅਸੀਂ ਅਪੀਲ ਕੀਤੀ ਵੀ ਭਾਈ ਜੇਸੀਬੀਆਂ ਲੈ ਕੇ ਆਓ, ਪੋਕਲੈਨਾਂ ਲੈ ਕੇ ਆਓ। ਪਰਸੋਂ ਜਦੋਂ ਕੋਈ ਨੌਜਵਾਨ ਮੁੰਡੇ, ਮੇਰਾ ਬੇਲੀਆ ਮੁੰਡਾ ਚੱਠਾ, ਉਹਨਾਂ ਨੇ ਉੱਥੋਂ ਇੱਕ ਪੋਕਲੈਨ ਕਿਸੇ ਤੋਂ ਲਈ ਤੇ ਲਈ ਆ ਰਹੇ ਸੀਗੇ। ਪਹਿਲਾਂ ਦੜਬੇ ਘੇਰ ਲਏ, ਫਿਰ ਆ ਕੇ ਪਾਤੜਾਂ ਤੋਂ ਉਹਨਾਂ ਨੇ ਖੋਹ ਲਈ ਉਹ ਜਿਹੜੀ ਸੀਗੀ ਮਸ਼ੀਨ, ਪੁਲਿਸ ਨੇ ਆਪਦੇ ਕਬਜ਼ੇ 'ਚ ਕਰ ਲਈ। ਭਗਵੰਤ ਦੀ ਨੀਤੀ ਕੀ ਹੈ? ਇੱਧਰ ਵੀ ਕਹਿੰਦਾ ਕਿ ਮੈਂ ਪੰਜਾਬ ਨਾਲ ਹੈ, ਉੱਧਰ ਅਮਿਤ ਸ਼ਾਹ ਨਾਲ ਵੀ ਜਿਹੜੀ ਗੱਲਬਾਤ ਚੱਲ ਰਹੀ ਹੈ, ਦੋਨੇ ਬੇੜੀਆਂ 'ਚ ਪੈਰ ਰੱਖੀ ਬੈਠਾ ਵੀ ਜਾਂ ਤਾਂ ਪੰਜਾਬ ਨਾਲ ਖੜ ਜਾ ਤੇ ਜਾਂ ਫਿਰ ਦਿੱਲੀ ਨਾਲ ਖੜ ਜਾ। ਕਿ ਜਿਹੜੇ ਲੋਕ ਤੁਹਾਡੇ ਅੱਗੇ ਲੱਗੇ ਨੇ ਇਹ ਵਿਕਣ ਵਾਲੇ ਨਹੀਂ ਆ, ਇਹ ਝੁਕਣ ਵਾਲੇ ਨਹੀਂ ਆ।
ਤੇ ਜੇ ਹੱਲ ਨਹੀਂ ਨਿਕਲਦਾ ਤਾਂ ਫਿਰ ਨੌਜਵਾਨੀ ਜਿਹੜਾ ਦਿੱਲੀ ਜਾਣਾ ਚਾਹੁੰਦੀ ਆ, ਉਹਨਾਂ ਨੂੰ ਤੁਸੀਂ ਸਮਝਦੇ ਹੋ ਫਿਰ ਰੋਕਾ ਤੋੜ ਕੇ ਜਾਣਾ ਚਾਹੀਦਾ?
ਦਿੱਲੀ ਜਾਣ ਦਾ ਹੀ ਸੱਦਾ ਹੈ, ਦਿੱਲੀ ਜਾਣਾ ਪੈਣਾ ਹੀ ਪੈਣਾ, ਦਿੱਲੀ ਜਾਣਗੇ ਵੀ। ਨਿੱਜੀ ਤੌਰ ਤੇ ਨਹੀਂ ਚਾਹੁੰਦਾ ਕਿ ਕਿਸੇ ਦਾ ਇੱਥੇ ਪੁੱਤ ਨੁਕਸਾਨਿਆ ਜਾਵੇ, ਹਨਾ। ਮਾਵਾਂ ਘਰੇ ਉਡੀਕਦੀਆਂ, ਪੰਜਾਬ ਦੀ ਧਰਤੀ ਨੂੰ ਤੁਹਾਡੀ ਲੋੜ ਆ ਨੌਜਵਾਨੋ।
ਜੇ ਸਰਕਾਰ ਦਾ ਕਾਰਜਕਾਲ ਹੀ ਖਤਮ ਹੋ ਜਾਂਦਾ, ਤੁਹਾਨੂੰ ਲੱਗਦਾ ਵੀ ਫਿਰ ਇਹ ਮੋਰਚਾ ਅੱਧ ਵਿਚਕਾਰੇ ਹੀ ਲਟਕਿਆ ਰਹਿ ਜਾਏਗਾ ਜਾਂ ਕੀ ਬਣੇਗਾ ਉਸ ਮੋਰਚੇ ਦਾ? ਕਿਉਂਕਿ ਬਹੁਤ ਜਲਦੀ ਚੋਣ ਜਾਬਤਾ ਵੀ ਲੱਗ ਸਕਦਾ ਅੱਗੇ। ਸੋ ਇਸ ਸਮੇਂ shambu boder ਦੇ ਉੱਤੇ ਖੜੇ ਆ, ਜਿੱਥੇ ਕਿ lakha ਸਿੰਘ ਸਿਧਾਣਾ ਵੀ ਪਹੁੰਚੇ। ਬਾਈ, ਕਿਵੇਂ ਦੇਖਦੇ ਹੋ, ਲੰਮੇ ਸਮੇਂ ਤੋਂ ਹੁਣ ਇੱਥੇ ਬਹਿਣਾ ਪੈ ਗਿਆ, ਬਾਰਡਰ ਦੇ ਉੱਤੇ ਅੱਗੇ ਰੋਕਾਂ ਲੱਗੀਆਂ ਹੋਈਆਂ ਤੇ ਕਿਸਾਨ ਅੱਗੇ ਜਾਣਾ ਚਾਹੁੰਦੇ ਸੀ, ਇੱਕ ਪਾਸੇ ਮੀਟਿੰਗਾਂ ਦਾ ਦੌਰ ਸ਼ੁਰੂ ਹੋਇਆ, ਕਿਵੇਂ ਦੇਖਦੇ ਹੋ ਸਾਰੇ ਮਾਹੌਲ ਨੂੰ?
ਦੇਖੋ, ਮੈਂ ਇੱਕੋ ਹੀ ਗੱਲ ਖਾਸ ਤੌਰ ਤੇ ਨੌਜਵਾਨੀ ਨੂੰ ਕਹਿਣਾ ਚਾਹੁੰਦਾ, ਸੰਘਰਸ਼ ਹਮੇਸ਼ਾ ਸ਼ਾਂਤਮਈ ਜਿੱਤੇ ਜਾਂਦੇ ਆ।
ਜੀ।
ਜਿਹੜਾ ਸੰਘਰਸ਼ ਹਿੰਸਕ ਹੋ ਗਿਆ, ਉਹ ਸੰਘਰਸ਼ ਜਿੱਤਿਆ ਨਹੀਂ ਜਾਣਾ। ਮੈਨੂੰ ਪਤਾ ਕਿ ਨੌਜਵਾਨੀ ਦੀਆਂ ਅਸੀਂ ਭਾਵਨਾਵਾਂ ਦੀ ਕਦਰ ਕਰਦੇ ਹਾਂ, ਪਰ ਸਾਡੇ ਜਿਹੜੇ ਆਗੂ ਸਾਹਿਬਾਨ ਨੇ ਉਹ ਵੀ ਸਿਆਣੇ ਨੇ, ਸੁਲਝੇ ਹੋਏ ਨੇ। ਆਪਾਂ ਜੇ ਉਹ ਸਿਆਣਪ ਦੀ ਗੱਲ ਕਰਦੇ ਆ, ਕੋਈ ਰਣਨੀਤੀ ਘੜ ਕੇ ਅੱਗੇ ਵਧਣ ਦੀ ਗੱਲ ਕਰਦੇ ਆ, ਤਾਂ ਸਾਡੀ ਨੌਜਵਾਨੀ ਉਹਨਾਂ ਨੂੰ ਗਦਾਰ ਕਹਿਣਾ ਸ਼ੁਰੂ ਕਰ ਦਿੰਦੀ ਆ, ਵਿਕਾਊ ਕਹਿਣਾ ਸ਼ੁਰੂ ਕਰ ਦਿੰਦੀ ਆ। ਨਹੀਂ ਯਾਰ, ਇਸ ਤਰ੍ਹਾਂ ਨਹੀਂ। ਸੋ ਮੈਂ ਅਪੀਲ ਕਰਦਾ ਨੌਜਵਾਨਾਂ ਨੂੰ। ਮੈਂ ਸ਼ੰਭੂ ਅੱਜ ਆਇਆ, ਇੱਕ ਦਿਨ ਪਹਿਲਾਂ ਆਇਆ ਸੀਗਾ, ਮੈਨੂੰ ਜਾਣਾ ਪੈ ਗਿਆ ਸੀ ਕਿਉਂਕਿ ਉਧਰ ਜੇਸੀਬੀ ਫੜ ਲਈ ਸੀਗੀ। ਮੈਂ ਖਨੌਰੀ ਰਿਹਾ, ਉੱਥੇ ਖਨੌਰੀ ਦੇ ਵਿੱਚ ਹੀ ਮੈਂ ਅਪੀਲ ਵਾਰ-ਵਾਰ ਕਰਦਾ ਸੀ ਵੀ ਦੇਖੋ, ਜਦੋਂ ਕਿਸੇ ਸੰਘਰਸ਼ ਦੇ ਵਿੱਚ ਅਸੀਂ ਹੁੰਨੇ ਆ ਨਾ, ਤੇ ਜੇ ਅਸੀਂ ਸਿਰਮੂੰਹ ਤੋਂ ਹੀ ਲੜਾਂਗੇ ਸੰਘਰਸ਼ ਤਾਂ ਨੁਕਸਾਨ ਆ। ਅਸੀਂ ਨੁਕਸਾਨ ਘੱਟ ਕਰਾਉਣਾ ਤੇ ਅਸੀਂ ਫਾਇਦਾ ਜ਼ਿਆਦਾ ਲੈਣਾ, ਜਿੱਤਣਾ ਸੰਘਰਸ਼ ਹੈ। ਸੋ ਇਸ ਕਰਕੇ ਖਾਸ ਤੌਰ ਤੇ ਮੇਰੀ ਅਪੀਲ ਆ ਨੌਜਵਾਨਾਂ ਨੂੰ ਕਿ ਸਰਕਾਰਾਂ ਹਮੇਸ਼ਾ ਹੀ ਅੰਦੋਲਨਾਂ ਨੂੰ ਹਿੰਸਕ ਕਰਾਉਂਦੀਆਂ ਨੇ, ਚਾਹੇ ਆਪਣੇ ਬੰਦੇ ਵਾੜ ਕੇ ਕਰਾਉਣ, ਚਾਹੇ ਉਹ ਉਕਸਾਉਣ। ਤਾਂ ਆਪਾਂ ਇਹਨਾਂ ਗੱਲਾਂ ਤੋਂ ਮੇਰਾ ਵੀ ਗੁਰੇਜ਼ ਕਰਿਓ ਕਿ ਇਹ ਸੰਘਰਸ਼ ਆਪਾਂ ਜਿੱਤ ਕੇ ਜਾਣਾ, ਹਰ ਹਾਲ ਜਿੱਤ ਕੇ ਜਾਣਾ। ਸਾਰਾ ਦਾਰੋਮਦਾਰ ਨੌਜਵਾਨੀ ਦੇ ਸਿਰ ਤੇ ਵੀ ਖੜਾ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ। ਸਾਡੇ ਆਗੂ ਸਾਹਿਬਾਨ ਵੀ ਸਿਆਣੇ ਨੇ ਯਾਰ, ਸੁਲਝੇ ਹੋਏ ਨੇ। ਇੱਕ ਮੈਂ ਅਪੀਲ ਕਰਦਾ, ਜਿਹੜੇ ਇਸ ਵੇਲੇ ਪੰਜਾਬ ਦੇ ਵਿੱਚ ਬੰਦੇ ਮੋਰਚਾ ਖੋਲੀ ਬੈਠੇ ਆ, ਚੈਨਲਾਂ ਤੇ ਬੋਲੀ ਜਾਂਦਾ ਕੋਈ, ਫੇਸਬੁੱਕਾਂ ਤੇ ਬੋਲੀ ਜਾਂਦਾ, ਇਹ ਆਏ ਆ ਜੀ, ਇਹ ਆਏ ਆ ਜੀ, ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜੰਗਾਂ ਦੇ ਵਿੱਚ ਜਦੋਂ ਆਪਣੇ ਲੜਦੇ ਹੋਣ ਨਾ, ਤੇ ਉਦੋਂ ਆਪਣਿਆਂ ਦੇ ਖਿਲਾਫ ਮੋਰਚੇ ਨਹੀਂ ਖੋਲੀਦੇ। ਇਸ ਵੇਲੇ ਮੈਂ ਸਮਝਦਾ ਜਿਹੜਾ ਬੰਦਾ ਵੀ, ਦੇਖੋ ਸਾਡੇ ਤਾਂ ਸਿਰ ਪਾਟੇ ਜਾ ਰਹੇ ਨੇ ਇੱਥੇ, ਸਾਡੇ ਅੱਖ ਮੁੰਡੇ ਦੀ ਚਲੀ ਗਈ, ਆਂਡਾ ਉਹਦਾ ਆਨਾ ਨਿਕਲ ਗਿਆ ਹਨਾ, ਤਾਂ ਲੱਤਾਂ ਤੋੜਤੀਆਂ, ਸਿਰ ਪਾੜੀ ਜਾਂਦੇ ਆ, ਸਿੱਧੀਆਂ ਗੋਲੀਆਂ ਮਾਰਦੇ ਨੇ, ਉਹ ਬੰਬ ਵੀ ਚਲਾਈ ਜਾਂਦੇ ਨੇ, ਅਥਰੂ ਗੈਸ ਵੀ ਚਲਾਈ ਜਾਂਦੇ ਨੇ। ਤੇ ਦੂਜੇ ਪਾਸੇ ਯਾਰ ਜਿਹੜੇ ਬੰਦੇ ਅੱਜ ਵੀ ਇਸ ਮੋਰਚੇ ਦੇ ਖਿਲਾਫ ਬੋਲੀ ਜਾਂਦੇ ਆ, ਫਿਰ ਉਹ ਕੀ ਪੰਜਾਬ ਦੇ ਸਕੇ ਨੇ? ਮੈਂ ਸਮਝਦਾ ਜਿਹੜਾ ਬੰਦਾ ਅੱਜ ਇਹ ਮੋਰਚੇ ਦੇ ਖਿਲਾਫ ਬੋਲਦਾ ਪੰਜਾਬ ਦਾ ਗੱਦਾਰ ਆ। ਦੂਜੇ ਪਾਸੇ ਆਪਾਂ ਦੇਖਦੇ ਹਾਂ, ਗੱਲ ਕਰਦੇ ਹਾਂ, ਇੱਕ ਪਾਸੇ bhagwant mann ਕਹਿੰਦਾ ਕਿ ਮੈਂ ਪੰਜਾਬ ਨਾਲ ਹਾਂ, ਮੈਂ ਕਿਸਾਨਾਂ ਨਾਲ ਹਾਂ। ਅਸੀਂ ਅਪੀਲ ਕੀਤੀ ਵੀ ਭਾਈ ਜੇਸੀਬੀਆਂ ਲੈ ਕੇ ਆਓ, ਪੋਕਲੈਨਾਂ ਲੈ ਕੇ ਆਓ। ਪਰਸੋਂ ਜਦੋਂ ਕੋਈ ਨੌਜਵਾਨ ਮੁੰਡੇ, ਮੇਰਾ ਬੇਲੀਆ ਮੁੰਡਾ ਚੱਠਾ, ਉਹਨਾਂ ਨੇ ਉੱਥੋਂ ਇੱਕ ਪੋਕਲੈਨ ਕਿਸੇ ਤੋਂ ਲਈ ਤੇ ਲਈ ਆ ਰਹੇ ਸੀਗੇ, ਪਹਿਲਾਂ ਦੜਬੇ ਘੇਰ ਲਏ, ਫਿਰ ਆ ਕੇ ਪਾਤੜਾਂ ਤੋਂ ਉਹਨਾਂ ਨੇ ਖੋਲੀ ਉਹ ਜਿਹੜੀ ਸੀਗੀ ਮਸ਼ੀਨ, ਪੁਲਿਸ ਨੇ ਆਪਦੇ ਕਬਜ਼ੇ 'ਚ ਕਰ ਲਈ। ਸੋ ਨੈੱਟ ਬੰਦ ਕੀਤੇ ਜਾ ਰਹੇ ਆ, ਪੁਲਿਸ ਜਿਹੜੀ ਗੱਡੀਆਂ ਦੀ ਟਰਾਲੀਆਂ ਦੀ ਤਲਾਸ਼ੀ ਲੈ ਰਹੀ ਹੈ। ਪੰਜਾਬ ਪੁਲਿਸ ਦੀ ਮੈਂ ਗੱਲ ਕਰਦਾ,
ਵਜ੍ਹਾ ਦੱਸੀ ਆ ਉਹ ਮਸ਼ੀਨ ਨੂੰ ਰੋਕਣ ਦੀ ਵਜ੍ਹਾ ਕੀ ਰਹਿੰਦੀ?
ਨਿਕਲਣ ਜਾਣ ਨਹੀਂ ਦੇਣੀ। ਅਸੀਂ ਜਾਂਦੇ ਹਾਂ, ਮੈਂ ਇੱਥੋਂ ਇੱਥੇ ਹੁੰਨਾ, ਮੈਂ ਇੱਥੋਂ ਮੈਨੂੰ ਰਾਤ ਨੂੰ ਫੋਨ ਆਉਂਦਾ ਜਦੋਂ ਵੀ ਬਾਈ ਸਾਡੀ ਮਸ਼ੀਨ ਫੜ ਲਈ, ਮੈਂ ਇੱਥੋਂ ਚੱਲ ਕੇ ਉੱਥੇ ਪਾਤੜੀਂ ਜਾਂਦਾ। ਮੇਰੀ ਵੀ ਉੱਥੇ ਗੱਲ ਹੁੰਦੀ ਆ, ਮੈਂ ਕਿਹਾ ਜੀ ਜਾਣ ਕਿਉਂ ਨਹੀਂ ਦਿੰਦੇ? ਨਹੀਂ, ਗਾਂਹ ਅਸੀਂ ਮਸ਼ੀਨ ਨਹੀਂ ਜਾਣ ਦੇਣੀ। ਸੋ ਇੱਕ ਪਾਸੇ ਆਪਾਂ ਕਹਿ ਰਹੇ ਹਾਂ ਵੀ ਮੈਂ ਕਿਸਾਨਾਂ ਨਾਲ, ਅਸਲ ਭਗਵੰਤ ਦੀ ਨੀਤੀ ਕੀ ਹੈ? ਇੱਧਰ ਵੀ ਕਹਿੰਦਾ ਕਿ ਮੈਂ ਪੰਜਾਬ ਨਾਲ ਹੈ, ਉੱਧਰ ਅਮਿਤ ਸ਼ਾਹ ਨਾਲ ਵੀ ਜਿਹੜੀ ਗੱਲਬਾਤ ਚੱਲ ਰਹੀ ਹੈ, ਦੋਨੇ ਬੇੜੀਆਂ 'ਚ ਪੈਰ ਰੱਖੀ ਬੈਠਾ ਵੀ ਜਾਂ ਤਾਂ ਪੰਜਾਬ ਨਾਲ ਖੜ ਜਾ ਤੇ ਜਾਂ ਫਿਰ ਦਿੱਲੀ ਨਾਲ ਖੜ ਜਾ, ਇੱਕ ਪਾਸੇ ਆ ਜਾ। ਹੁਣ ਇਸ ਵੇਲੇ ਦੂਜੇ ਪਾਸੇ ਆਪਾਂ ਗੱਲ ਕਰਦੇ ਹਾਂ, ਸ਼੍ਰੋਮਣੀ ਅਕਾਲੀ ਦਲ ਬਾਦਲ ਹੈ, ਇਹ ਉਹੀ ਅਕਾਲੀ ਦਲ ਬਾਦਲ ਹੈ ਨਾ ਜਿਹੜਾ ਉਦੋਂ ਕਹਿੰਦਾ ਸੀ ਕਾਨੂੰਨ ਚੰਗੇ ਹੈ। ਜਦੋਂ ਪਿਛਲੇ ਵਾਰੀ ਵੀ ਲੋਕਾਂ ਨੇ ਛਿੱਤਰ ਕੱਢਿਆ, ਕਹਿੰਦੇ ਕਾਨੂੰਨ ਮਾੜੇ ਹੋ ਗਏ, ਅਸੀਂ ਕਹਿੰਦੇ ਗੱਠਜੋੜ ਤੋੜਤਾ। ਹੁਣ ਇੱਕ ਪਾਸੇ ਤੋਂ ਬੀਜੇਪੀ ਜ਼ਬਰ ਤੇ ਜ਼ੁਲਮ ਢਾਹ ਰਹੀ ਹੈ ਸਾਡੇ ਤੇ, ਤੇ ਇਹ ਅੰਦਰ ਖਾਤੇ ਮੀਟਿੰਗਾਂ ਕਰ ਰਹੇ ਉਹਨਾਂ ਨਾਲ ਗੱਠਜੋੜ ਦੀਆਂ, ਤੇ ਇੱਕ ਪਾਸੇ ਕਹਿੰਦੇ ਕਿਸਾਨਾਂ ਦੇ ਨਾਲ ਆ। ਸੋ ਇਹ ਦੋਗਲੀਆਂ ਨੀਤੀਆਂ ਛੱਡੋ ਯਾਰ।
ਇਹ ਜਾਂ ਤਾਂ ਲੋਕਾਂ ਨਾਲ ਹੀ ਖੜ੍ਹ ਜਾਓ, ਆਪਣੇ ਨਾਲ ਹੀ, ਪੰਜਾਬ ਨਾਲ ਖੜ੍ਹ ਜਾਓ, ਤੇ ਜਾਂ ਫਿਰ ਦਿੱਲੀ ਨਾਲ ਖੜ੍ਹ ਜਾਓ। ਇੱਕ ਲੋਕ ਸਮਝਦਾਰ ਨੇ ਬਾਈ, ਇਹ ਐਡੀ ਨਹੀਂ ਲੋਕ ਕਮਲੇ ਨਹੀਂ ਤੁਸੀਂ ਲੋਕਾਂ ਨੂੰ ਬੁੱਧੂ ਬਣਾਈ ਜਾਓਗੇ। ਲੋਕਾਂ ਨੂੰ ਸਮਝਦੇ ਆ ਸਾਰੀ ਕਹਾਣੀ ਕਿ ਅਸਲ ਬੰਦਾ ਸਾਡੇ ਨਾਲ ਕਿਹੜਾ ਖੜਾ, ਬੇਗਾਨਿਆਂ ਨਾਲ ਕਿਹੜਾ ਖੜਾ। ਸੋ ਮੇਰੀ ਖਾਸ ਤੌਰ ਤੇ ਫਿਰ ਮੈਂ ਅਪੀਲ ਕਰਦਾ ਖਾਸ ਤੌਰ ਤੇ ਨੌਜਵਾਨੀ ਨੂੰ, ਮੇਰਾ ਵੀ ਉਕਸਾਵੇ 'ਚ ਨਾ ਆਓ, ਆਪਣੇ ਆਗੂਆਂ ਦੀ ਗੱਲ ਸੁਣੋ ਯਾਰ, ਇਹ ਵਿਕਾਊ ਨਹੀਂ ਹੈ। ਮੈਂ ਵਾਅਦਾ, ਇਹ ਗੱਲ ਦਾ ਮੈਂ 1000% ਦਾਅਵਾ ਕਰਨਾ ਕਹਿ ਸਕਦਾ ਗੱਲ ਕਿ ਜਿਹੜੇ ਲੋਕ ਤੁਹਾਡੇ ਅੱਗੇ ਲੱਗੇ ਨੇ ਇਹ ਵਿਕਣ ਵਾਲੇ ਨਹੀਂ ਆ, ਇਹ ਝੁਕਣ ਵਾਲੇ ਨਹੀਂ ਆ, ਪਰ ਇਹ ਚਾਹੁੰਦੇ ਆ ਕਿ ਸਾਡਾ ਨੁਕਸਾਨ ਵੀ ਨਾ ਹੋਵੇ ਤੇ ਸਾਡਾ ਮੋਰਚਾ ਵੀ ਫਤਿਹ ਹੋ ਜਾਵੇ।
ਹੁਣ ਤੁਸੀਂ ਕਹਿ ਰਹੇ ਵੀ ਨੌਜਵਾਨ ਜਾਬਤੇ 'ਚ ਰਹਿਣ, ਆਗੂਆਂ ਦੀ ਗੱਲ ਮੰਨਣ, ਉਹ ਅਜਿਹੀ ਕੋਈ ਗੱਲ ਨਾ ਕਰਨ ਜਿਹਦੇ ਨਾਲ ਨੁਕਸਾਨ ਹੋਵੇ, ਤੇ ਜੇਸੀਬੀਆਂ ਵੀ ਮੰਗਾਈਆਂ ਜਾ ਰਹੀਆਂ, ਤੇ ਜੇ ਹੱਲ ਨਹੀਂ ਨਿਕਲਦਾ ਤਾਂ ਫਿਰ ਨੌਜਵਾਨੀ ਜਿਹੜਾ ਦਿੱਲੀ ਜਾਣਾ ਚਾਹੁੰਦੀ ਹੈ ਉਹਨਾਂ ਨੂੰ ਤੁਸੀਂ ਸਮਝਦੇ ਹੋ ਫਿਰ ਰੋਕਾ ਤੋੜ ਕੇ ਜਾਣਾ ਚਾਹੀਦਾ?
ਦਿੱਲੀ ਜਾਣ ਦਾ ਹੀ ਸੱਦਾ ਹੈ, ਦਿੱਲੀ ਜਾਣਾ ਪੈਣਾ ਹੀ ਪੈਣਾ, ਦਿੱਲੀ ਜਾਣਗੇ ਵੀ। ਪਰ ਦਿੱਲੀ ਜਾਣ ਲਈ ਆਪਾਂ ਹੁਣ ਮੈਂ ਤੁਹਾਨੂੰ ਦੱਸਦਾ, ਖਨੌਰੀ ਪਰਸੋਂ ਚੌਥੇ ਦੀ ਗੱਲ ਆ, ਸਾਰਾ ਦਿਨ ਹੀ ਉਹ ਗੋਲੇ ਸਿੱਟੀ ਗਏ, ਚਲਾਈ ਗਏ ਬੰਬ ਜੇ, ਰਬੜ ਦੀਆਂ ਗੋਲੀਆਂ, ਇੱਕ ਗਿਲਟ ਦੀਆਂ ਗੋਲੀਆਂ ਜਿਹੀਆਂ ਮਾਰੀਆਂ, ਛਰਲੇ ਜੇ ਭਰ ਕੇ, ਉਹ 'ਚ ਰੌਣੇ ਜੇ ਭਰ ਕੇ। ਇੱਕ ਮੁੰਡਾ ਆ ਕੇ ਮੇਰੇ ਗਲ ਪੈ ਗਿਆ, 17-18 ਸਾਲ ਦਾ ਹੋਣਾ, ਤੁਸੀਂ ਬਾਈ ਗਾਹਾਂ ਨਹੀਂ ਜਾਂਦੇ। ਮੈਂ ਕਿਹਾ ਛੋਟੇ ਵੀਰ ਮੈਨੂੰ ਐ ਦੱਸ, ਆਪਣੇ ਕੋਲ ਸੋਟੀਆਂ, ਅਗਲੇ ਕੰਕਰੀਟ ਦੀਆਂ ਕੰਧਾਂ ਕੱਢੀ ਬੈਠੇ ਐ, ਜਾਂ ਤਾਂ ਆਪਾਂ ਉਹੋ ਜਿਹੀ ਰਣਨੀਤੀ ਬਣਾ ਕੇ ਵਧਾਂਗੇ, ਅਸੀਂ ਕਹਿੰਦੇ ਵਧਣਾ ਪੈਣਾ ਵਧਾਂਗੇ, ਪਰ ਆਪਾਂ ਯਾਰ ਉੱਥੇ ਨੁਕਸਾਨ ਕਰਾ ਕੇ ਮੁੜਿਆ ਅੱਗੇ, ਉਹਦਾ ਕੀ ਫਾਇਦਾ? ਸੋ ਪਰ ਜਵਾਨੀ ਮੈਨੂੰ ਲੱਗਦਾ ਅੱਥਰੇ ਘੋੜੇ ਵਰਗੀ ਹੁੰਦੀ ਆ, ਇਹ ਸਮਝਦੀ ਨਹੀਂ ਗੱਲ ਨੂੰ। ਸੋ ਅਸੀਂ ਨਹੀਂ ਚਾਹੁੰਦੇ ਯਾਰ, ਮੈਂ ਨਿੱਜੀ ਤੌਰ 'ਤੇ ਨਹੀਂ ਚਾਹੁੰਦਾ ਕਿ ਕਿਸੇ ਦਾ ਇੱਥੇ ਪੁੱਤ ਨੁਕਸਾਨਿਆ ਜਾਵੇ, ਹੈ ਨਾ। ਮਾਵਾਂ ਘਰੇ ਉਡੀਕਦੀਆਂ, ਪੰਜਾਬ ਦੀ ਧਰਤੀ ਨੂੰ ਤੁਹਾਡੀ ਲੋੜ ਆ ਨੌਜਵਾਨੋ। ਆਪਾਂ ਲੜਾਈਆਂ ਹਰੇ ਲੜਦੀਆਂ, ਸੰਘਰਸ਼ ਲੜਦੇ ਆ। ਮੇਰਾ ਵੀਰ ਸਾਰੀ ਦੇਖੋ, ਮੈਂ ਸਾਡੇ ਗੁਰੂਆਂ ਨੇ ਵੀ ਜੰਗ ਲੜੀਆਂ ਨੇ, ਜੰਗਾਂ ਲੜੀਆਂ ਨੇ, ਯੁੱਧ ਲੜੇ ਨੇ। ਮੈਂ ਇੱਕ ਉਦਾਹਰਨ ਦਿੰਦਾ ਹੁੰਦਾ ਵੀ ਸਾਡੇ ਗੁਰੂ ਸਾਹਿਬਾਨ ਨੇ ਚਮਕੌਰ ਦੀ ਕੱਚੀ ਗਲੀ ਚਲੇ ਗਏ ਸੀ। ਇਹ ਇੱਕ ਯੁੱਧ ਨੀਤੀ ਦਾ ਇੱਕ ਪੈਂਤੜਾ ਹੁੰਦਾ ਕਿ ਜਦੋਂ ਆਪਾਂ ਇੱਕ ਕਦਮ ਪਿੱਛੇ ਚਾਰ ਅੱਗੇ, ਦੋ ਕਦਮ ਪਿੱਛੇ 10 ਅੱਗੇ, ਇਹ ਲੜਾਈ ਦੇ ਟੈਕਟ ਹੁੰਦੇ ਨੇ, ਢੰਗ ਹੁੰਦੇ ਨੇ। ਸਾਡੇ ਗੁਰੂ ਸਾਹਿਬਾਨ ਵੀ ਉਹ ਵੱਧਦੇ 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 ਅੱਗੇ ਪਿੱਛੇ ਮੁਗਲ ਫੌਜਾਂ ਉਹ ਖਿਦਰਾਣੇ ਢਾਬ ਤੇ ਚਲੇ ਗਏ। ਦੇਖਿਆ ਵੀ ਇੱਥੇ ਮੋਰਚਾ ਸਹੀ ਹੈ, ਕੋਲੇ ਪਾਣੀ ਹੈ, ਢਾਬ ਹੈ, ਉੱਥੇ ਫਿਰ ਦੁਸ਼ਮਣ ਦੇ ਛੱਕੇ ਛੁਡਾਏ ਸੀ, ਹੈ ਨਾ। ਸੋ ਇਸ ਕਰਕੇ ਸਾਰੀਆਂ ਨੀਤੀਆਂ ਹੁੰਦੀਆਂ ਨੇ, ਆਪਾਂ ਅੰਨ੍ਹੇ ਵਾਹ ਜਾ ਕੇ ਕਿਸੇ ਕੰਧ 'ਚ ਟੱਕਰ ਮਾਰਾਂਗੇ ਤਾਂ ਨੁਕਸਾਨ ਹੈ।
ਦੂਜੇ ਪਾਸੇ ਸਰਕਾਰ ਦਾ ਕਾਰਜਕਾਲ ਵੀ ਖਤਮ ਹੋਣ ਵਾਲਾ, ਸਮਾਂ ਥੋੜਾ ਹੀ ਰਹਿ ਗਿਆ। ਤੁਹਾਨੂੰ ਲੱਗਦਾ ਉਸ ਤੋਂ ਪਹਿਲਾਂ ਇਹ ਨੇਪਰੇ ਲੱਗ ਸਕੂਗਾ ਕੰਮ? ਜੇ ਉਹ ਸਮਾਂ ਲੰਘ ਜਾਂਦਾ ਤਾਂ ਫਿਰ ਕੀ ਬਣੂਗਾ ਮੋਰਚੇ ਦਾ?
ਕੋਈ ਨਹੀਂ ਨਾ ਬੋਲਾਂਗੇ ਆਪਾਂ ਸਟੇਜ ਤੇ ਬੋਲਣ ਨਹੀਂ ਆਏ ਕੋਈ ਗੱਲ। ਹਾਂਜੀ,
ਜੇ ਸਰਕਾਰ ਦਾ ਕਾਰਜਕਾਲ ਹੀ ਖਤਮ ਹੋ ਜਾਂਦਾ, ਤੁਹਾਨੂੰ ਲੱਗਦਾ ਵੀ ਫਿਰ ਇਹ ਮੋਰਚਾ ਅੱਧ ਵਿਚਕਾਰੇ ਹੀ ਲਟਕਿਆ ਰਹਿ ਜਾਏਗਾ ਜਾਂ ਕੀ ਬਣੇਗਾ ਉਸ ਮੋਰਚੇ ਦਾ? ਕਿਉਂਕਿ ਬਹੁਤ ਜਲਦੀ ਚੋਣ ਜਾਬਤਾ ਵੀ ਲੱਗ ਸਕਦਾ ਅੱਗੇ।
ਦੇਖੋ, ਗੱਲ ਚੋਣ ਜਾਬਤੇ ਦੀ ਨਹੀਂ ਆ, ਗੱਲ ਤਾਂ ਚੋਣ ਜਾਬਤਾ ਲੱਗ ਵੀ ਜਾਵੇ, ਸਰਕਾਰ ਜਿਹੜੀ ਵੀ ਬਣ ਜੇ, ਇੱਕ ਗੱਲ ਸਮਝਣ ਦੀ ਕੋਸ਼ਿਸ਼ ਕਰੋ, ਸਰਕਾਰ ਜਿਹੜੀ ਵੀ ਬਣ ਜੇ, ਇਹਨਾਂ ਨੂੰ ਨਿਊ ਵਰਲਡ ਆਰਡਰ ਲਾਗੂ ਕਰਨ ਲਈ ਲੋਕਾਂ ਦੇ ਉੱਤੇ ਜ਼ਬਰ ਜ਼ੁਲਮ ਢਾਉਣਗੇ ਢਾਉਣਗੇ। ਸਮਝਣ ਦੀ ਕੋਸ਼ਿਸ਼ ਕਰੋ ਨਾ ਵੀ ਇਹ ਨਿਊ ਵਰਲਡ ਆਰਡਰ, ਮੈਂ ਬਾਰ-ਬਾਰ ਕਹਿਣਾ, ਤਾਂ ਮੋਹਰੇ ਨੇ। ਮੋਦੀ ਵਰਗੇ ਹੋਣ ਚਾਹੇ ਕੋਈ ਹੋਰ ਧਿਰ ਦੀ ਇੱਥੇ ਸਰਕਾਰ ਬਣ ਜੇ, ਇਹ ਤਾਂ ਮੋਹਰੇ ਨੇ, ਲਾਗੂ ਕਰਨੇ ਹੀ ਕਰਨੇ। ਇਹ ਇੱਥੇ ਨਹੀਂ ਹੋ ਰਿਹਾ ਵੀ ਇਕੱਲੇ ਪੰਜਾਬ ਜਾਂ ਭਾਰਤ 'ਚ ਹੋ ਰਿਹਾ, ਪੂਰੀ ਦੁਨੀਆ 'ਚ ਹੋ ਰਿਹਾ। ਨਿਊ ਵਰਲਡ ਆਰਡਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹਦੇ ਖਿਲਾਫ ਪੂਰੀ ਦੁਨੀਆ ਦੇ ਲੋਕ ਸੜਕਾਂ ਤੇ ਨੇ, ਯੂਰਪ ਸੜਕਾਂ ਤੇ ਹੈ। ਤੁਸੀਂ ਦੇਖੋ ਫਰਾਂਸ ਦੀ ਰਾਜਧਾਨੀ ਪੈਰਿਸ ਉਹ ਲੋਕਾਂ ਦੀ ਘੇਰੀ ਹੋਈ ਆ। ਉੱਤਰੀ ਅਮਰੀਕਾ ਦੇ ਕਈ ਦੇਸ਼, ਅਫਰੀਕਨ ਕਈ ਦੇਸ਼ ਜਿਹੜੇ ਸੜਕਾਂ ਤੇ ਨੇ, ਇਹ ਉਹਨਾਂ ਨੀਤੀਆਂ ਖਿਲਾਫ ਨੇ ਜਿਹੜੇ ਪੂਰੀ ਮਨੁੱਖਤਾ ਨੂੰ ਗੁਲਾਮ ਬਣਾਉਣਾ ਚਾਹੁੰਦੇ ਨੇ। ਤੇ ਇਹ ਮਸਲਾ ਇਕੱਲੇ ਇੱਥੋਂ ਨਾਲ ਨਹੀਂ ਜੁੜਿਆ ਹੋਇਆ ਵੀ ਇਕੱਲੇ ਪੰਜਾਬ ਦੀ ਐਮਐਸਪੀ ਨਾਲ ਜੁੜਿਆ ਹੋਇਆ ਮਸਲਾ ਜਾਂ ਫਸਲਾਂ ਦੇ ਭਾਅ ਨਾਲ ਜਾਂ ਕੋਈ। ਹੁਣ ਸਾਡੀਆਂ ਜਿਹੜੀਆਂ ਮੰਗਾਂ ਨੇ, ਹੁਣ ਮੈਂ ਗੱਲ ਕਰਨੀ ਚਾਹੁੰਦਾ ਕਿ ਮੈਂ ਆਗੂਆਂ ਨਾਲ ਗੱਲ ਕਰ ਰਿਹਾ ਵੀ ਸਾਡੀਆਂ ਜਿਹੜੀਆਂ ਕਿਹੜੀਆਂ ਕਿਹੜੀਆਂ ਮੰਗਾਂ ਨੇ। ਹੁਣ ਸਾਨੂੰ ਇੱਕ ਦਫਾੜ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਹੈ ਵੀ ਇੱਥੇ ਇਕੱਲੇ ਕਿਸਾਨਾਂ ਦੀ ਗੱਲ ਹੋਣੀ ਆ ਜਾਂ ਇਕੱਲੇ ਕਿਸਾਨ ਆਪਣੀਆਂ ਜ਼ਮੀਨਾਂ ਦੇ ਮਤਲਬ ਕਿ ਐਮਐਸਪੀਆਂ ਲਈ ਜਾਂ ਆਪਣੀਆਂ ਫਸਲਾਂ ਦੇ ਭਾਅ ਲਈ ਗਏ ਆ। ਇੱਥੇ ਸਾਡੀ ਮੰਗ ਇਹ ਵੀ ਹੈ ਵੀ ਜਿਹੜੇ ਨਰੇਗਾ ਦੇ ਮਜ਼ਦੂਰ ਨੇ, ਇਹ ਮੰਗ ਵਿੱਚ ਰੱਖੀ ਗਈ ਆ ਜਦੋਂ ਕੇਂਦਰੀ ਮੰਤਰੀ ਹੈ ਵੀ ਨਰੇਗਾ ਸਾਡੀ ਮਜ਼ਦੂਰੀ ਹੈ, ਉਹ ਦਿਹਾੜੀ 700 ਰੁਪਈਆ ਕੀਤੀ ਜਾਵੇ। ਸਾਡੀਆਂ ਜਿਹੜੀਆਂ ਮੈਂ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਦੀ ਗੱਲ ਕਰਦਾ, ਜਿਵੇਂ ਕਾਰਪੋਰੇਟ ਨੇ ਸਾਰੇ ਕਾਰੋਬਾਰ ਤੇ ਕਬਜ਼ਾ ਕਰ ਲਿਆ, ਹੁਣ ਵੱਡੇ ਵੱਡੇ ਮਾਲ ਖੁੱਲ੍ਹ ਗਏ, ਆਨਲਾਈਨ ਸਪਲਾਈ ਘਰਾਂ ਡਿਲੀਵਰੀ ਹੋਣ ਲੱਗ ਗਈ, ਸਮਾਨ ਘਰਾਂ 'ਚ ਆਉਣ ਲੱਗ ਗਿਆ, ਬਾਜ਼ਾਰ ਖਤਮ ਹੋ ਗਏ, ਛੋਟੇ ਦੁਕਾਨਦਾਰ ਖਤਮ ਹੋ ਗਏ। ਇਹ ਲੜਾਈ ਉਹਨਾਂ ਦੀ ਵੀ ਆ। ਸੋ ਇਸ ਕਰਕੇ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਲੜਾਈ ਸਾਰਿਆਂ ਦੀ ਇਕੱਠੀ ਹੈ, ਸਾਰੀ ਮਨੁੱਖਤਾ ਹੀ ਇਹ 'ਚ ਖਤਮ ਹੋਣੀ ਹੈ। ਜਿਹੜਾ ਬੰਦਾ ਸਾਹ ਲੈਂਦਾ ਇੱਥੇ ਧਰਤੀ ਦੇ ਉੱਤੇ, ਇਹ ਲੜਾਈ ਅਸਲ ਉਹਦੀ ਹੈ।
ਹੁਣ ਕਿਵੇਂ ਕੀ ਸੋਚਦੇ ਵੀ ਕਿੱਦਾਂ ਦਾ ਪ੍ਰੈਸ਼ਰ ਬਣੇ, ਕੀ ਇੱਥੇ ਕੀਤਾ ਜਾਵੇ, ਕੀ ਸੁਨੇਹਾ ਲੋਕਾਂ ਨੂੰ ਕਿ ਅੱਗੇ ਜਾਣ ਤੋਂ ਪਹਿਲਾਂ ਹੀ ਜੇ ਇੱਥੇ ਹੀ ਲੜਾਈ ਖਤਮ ਹੋ ਜੇ, ਇੱਥੇ ਹੀ ਹੱਕ ਮਿਲ ਜਾਣ?
ਦੇਖੋ, ਗੱਲ ਤਾਂ ਜਿੱਤਣ ਦੀ ਹੈ ਨਾ, ਗੱਲ ਤਾਂ ਸਾਡੀਆਂ ਮੰਗਾਂ ਦੀ ਹੈ, ਸਾਡੇ ਹੱਕ ਦੀ ਗੱਲ ਆ। ਉਹ ਕਿੱਥੇ ਪ੍ਰੈਸ਼ਰ ਬਣਦਾ, ਉਹ ਇੱਥੇ ਬਣਦਾ, ਉਹ ਗਾਹਾਂ ਦਿੱਲੀ ਜਾ ਕੇ ਬਣਦਾ, ਇਹ ਗੱਲ ਤਾਂ ਇੱਥੇ ਖੜੀ ਹੈ ਨਾ। ਹੁਣ ਮੰਨ ਲਓ ਜਿਹੜੀ ਜੇ ਸਰਕਾਰ ਇੱਥੇ ਮੰਨ ਜਾਂਦੀ ਹੈ, ਠੀਕ ਹੈ, ਨਹੀਂ ਗਾਹਾਂ ਵਧਾਂਗੇ।
ਸੋ ਬਿਲਕੁਲ ਜਿੱਥੇ ਬਹੁਤ ਸਾਰੇ ਕਿਸਾਨ ਆਗੂ ਇਸ ਥਾਂ ਦੇ ਉੱਤੇ ਪਹੁੰਚੇ ਆ, ਤਾਂ ਨੌਜਵਾਨ ਆਗੂ ਜਿਹੜੇ ਹੈਗੇ lakha sidhana, ਉਹ ਵੀ shambu boder ਦੇ ਉੱਤੇ ਆਪਣੀ ਹਾਜ਼ਰੀ ਲਗਵਾਉਣ ਦੇ ਲਈ ਪਹੁੰਚੇ ਆ ਤੇ ਨੌਜਵਾਨਾਂ ਨੂੰ ਇੱਕ ਖਾਸ ਸੁਨੇਹਾ ਦਿੱਤਾ ਹੈ ਕਿ ਜਾਬਤੇ 'ਚ ਰਹਿ ਕੇ ਇਸ ਸੰਘਰਸ਼ ਦਾ ਹਿੱਸਾ ਬਣਿਆ ਜਾਵੇ, ਕਿਉਂਕਿ ਇੱਕ ਪਾਸੇ ਸਰਕਾਰ ਦੇ ਨਾਲ ਮੀਟਿੰਗ ਚੱਲ ਰਹੀ ਹੈ, ਜੇਕਰ ਮੀਟਿੰਗ ਦੇ ਵਿੱਚੋਂ ਕੁਝ ਨਹੀਂ ਬਣਦਾ ਫਿਰ ਬਿਲਕੁਲ ਦਿੱਲੀ ਕੂਚ ਕੀਤਾ ਜਾਵੇਗਾ, ਪਰ ਜਦੋਂ ਤੱਕ ਕਿਸਾਨ ਆਗੂ ਨੌਜਵਾਨਾਂ ਨੂੰ ਅੱਗੇ ਵਧਣ ਦੇ ਲਈ ਨਹੀਂ ਕਹਿੰਦੇ, ਉਦੋਂ ਤੱਕ ਆਪਣੇ ਆਪ ਕੋਈ ਵੀ ਅਜਿਹੀ ਕੋਸ਼ਿਸ਼ ਨਾ ਕੀਤੀ ਜਾਵੇ ਜੋ ਇਸ ਅੰਦੋਲਨ ਦੇ ਲਈ ਖਤਰਨਾਕ ਹੋ ਸਕਦੀ ਹੈ।